ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂ ਖਾਲਸਾ ਜੀ, ਸੇਵਕਾ ਯਾਰ ਆਪਾਂ ਗੱਲਾਂ ਤਾਂ ਰੋਜ਼ ਕਰਦੇ ਆਂ। ਹੁਣ ਯਾਰ ਇੱਕ ਗੱਲ ਚੱਲ ਰਹੀ ਆ ਲੁਧਿਆਣੇ, ਬੱਤੀ ਪਿੰਡ, ਬੱਤੀਆਂ ਪਿੰਡਾਂ ਦੀ ਜ਼ਮੀਨ ਲੈ ਕੇ ਅਰਬਨ ਸਟੇਟ ਬਣਾਉਣੇ ਆ, ਉਹਦੇ ਵਿੱਚ ਗਾਂਹ ਕਲੋਨੀਆਂ ਕੱਟ ਕੱਟ ਦੇਣਗੇ। ਇਹ ਯਾਰ ਗੱਲ ਕਿੱਧਰ ਨੂੰ ਜਾ ਰਹੀ ਲੋਕੋ? ਪਹਿਲੀ ਗੱਲ ਤਾਂ ਤੁਹਾਨੂੰ ਬਾਰ-ਬਾਰ ਆਵਾਜ਼ ਦੇ ਰਹੇ ਹਾਂ, ਕੋਈ ਜ਼ਮੀਨ ਮੇਰਾ ਬਾਈ ਨਾ ਵੇਚਿਓ, ਨਾ ਵੇਚਿਓ। ਇਹ ਅਰਬਾਂ ਖਰਬਾਂ ਦੀ ਜ਼ਮੀਨ ਆ, ਇਹ ਦੋ ਲੱਖ ਦੀ ਨਹੀਂ, ਤਿੰਨ ਲੱਖ ਦੀ, ਚਾਰ ਕਰੋੜ ਦੀ ਨਹੀਂ, ਪੰਜ ਕਰੋੜ ਦੀ ਨਹੀਂ, ਇਹ ਤਾਂ ਪਤਾ ਨਹੀਂ ਕਿੰਨੇ ਸੌ ਕਰੋੜਾਂ ਦੀ ਜ਼ਮੀਨ ਬਣਨੀ ਹੈ। ਅਤੇ ਨਾਲੇ ਪੰਜਾਬ ਹੀ ਯਾਰ, ਪੰਜਾਬ ਦੀ ਵੀ ਜ਼ਮੀਨ ਕਿਉਂ ਖਰੀਦੀ ਜਾਂਦੇ ਆ? ਕਿੰਨੀਆਂ ਸਟੇਟਾਂ ਹਿੰਦੁਸਤਾਨ ਦੀਆਂ, ਰਾਜਸਥਾਨ ਕਿੱਡਾ ਵੱਡਾ ਪਿਆ, ਵਿਹਲਾ ਹੀ ਪਿਆ ਯਾਰ, ਜਿੰਨੇ ਮਰਜ਼ੀ ਲੈ ਲਓ ਉੱਥੇ ਪੜੀ ਨਾ ਦੇ ਕੇ ਖੁਸ਼ ਆ ਲੋਕ। ਦੇਵੋ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਕਰੋੜ ਕਰੋੜ, ਚਾਰ ਚਾਰ ਕਰੋੜ, ਪੰਜ ਪੰਜ ਕਰੋੜ। ਸਾਡੇ ਜੋ ਏਰੀਏ ਨੂੰ ਤੁਸੀਂ ਆਉਂਦੇ ਆ ਯਾਰ, ਆਪਣੇ ਕੋਲੇ ਉਹ ਮਿੱਤਰੋ ਥੋੜ੍ਹੀ ਪੰਜਾਬ ਜੇ ਜ਼ਮੀਨ ਦੇ ਨਾਲ ਹੀ ਪੰਜਾਬ ਆ। ਜੇ ਆਪਣਾ ਪੰਜਾਬ ਆ ਤਾਂ ਜ਼ਮੀਨ ਦੇ ਨਾਲ ਹੀ ਆ ਆਪਾਂ। ਕਿਸੇ ਨੇ ਇਹਨਾਂ ਨੇ ਪੁੱਛਣਾ ਨਹੀਂ, ਕਿਸੇ ਨੇ ਚੌਂਚਾ ਤੁਹਾਨੂੰ ਖੀਰ ਦਾ ਨਹੀਂ ਦੇਣਾ, ਚੌਲਾਂ ਦਾ ਚੌਂਚਾ ਨਹੀਂ ਦੇਣਾ ਕਿਸੇ ਨੇ। ਥੋਥੋਂ ਦਿਹਾੜੀਆਂ ਕਰਾਉਣਗੇ ਜ਼ਮੀਨਾਂ ਦੇ ਮਾਲਕੋ, ਦਿਹਾੜੀਆਂ ਕਰਾਉਣਗੇ। ਅੱਜ ਵੀ ਉੱਥੇ ਅਰਬਨ ਸਟੇਟਾਂ ਦੇ ਵਿੱਚ ਜਿਹੜੇ ਦੋ ਦੋ ਚਾਰ ਚਾਰ ਕਿੱਲੇ ਵਾਲੇ ਸੀ ਨਾ, ਉਹ ਡਿਊਟੀਆਂ ਕਰਦੇ ਆ ਉੱਥੇ ਆਹ ਲੁਧਿਆਣੇ 'ਚ ਹੀ। ਆਪਣੀ ਜ਼ਮੀਨਾਂ 'ਤੇ ਯਾਰ ਕਾਹਤੋਂ ਅੱਖ ਇਹਨਾਂ ਨੂੰ? ਫਿਰ ਲੈ ਗੌਰਮੈਂਟ ਲਈ ਆ, ਦੇਖੋ ਤੁਸੀਂ ਤੁਸੀਂ ਸੁਣੀਆਂ ਗੌਰਮੈਂਟ ਦੀਆਂ ਗੱਲਾਂ? ਅਸੀਂ ਲਵਾਂਗੇ ਸੋਥੋਂ, ਤੁਹਾਨੂੰ ਚਾਰ ਚਾਰ ਕਰੋੜ ਦੇਵਾਂਗੇ, ਬਾਅਦ ਦੇ ਵਿੱਚ ਅਸੀਂ ਲੈ ਕੇ ਨਾ ਫਿਰ ਤੁਹਾਨੂੰ ਬਾਅਦ 'ਚ ਅਸੀਂ ਦੇਵਾਂਗੇ। ਉਹ ਬਣਾਉਣਾ ਸ਼ੁਰੂ ਕਰ ਦੇਣਗੇ, ਮੁੜ ਕੇ ਪੈਸਾ ਮਿਲੇ ਕਿ ਨਾ ਮਿਲੇ। ਅੱਗੇ ਹਜ਼ਾਰ ਰੁਪਈਆ ਆਪਾਂ ਨੂੰ ਮਿਲ ਗਿਆ, ਫਿਰ ਇਹਨਾਂ ਨੇ ਗਿਆਰਾਂ ਸੌ ਕਰਿਆ ਸੀ ਮਾਈਆਂ ਵਾਸਤੇ, ਬੁੜੀਆਂ ਵਾਸਤੇ ਵੀ, ਬੁੜੀਆਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ, ਹਜ਼ਾਰ ਹਜ਼ਾਰ ਅਸੀਂ ਪੈਨਸ਼ਨ ਪਾਵਾਂਗੇ, ਦੇਤਾ ਇਹਨਾਂ ਨੇ। ਆਈਂ ਤੁਹਾਨੂੰ ਜ਼ਮੀਨਾਂ ਦੇ ਪੈਸੇ ਦੇ ਦੇਣਗੇ। ਦੇਖਿਓ ਕਦੇ ਭੋਲਿਓ ਲੋਕੋ, ਇਹਨਾਂ ਦੀਆਂ ਗੱਲਾਂ 'ਚ ਨਾ ਆ ਜਿਓ। ਪਹਿਲਾਂ ਆਪਾਂ ਨਾ ਇਹਨਾਂ ਨੇ ਆਪਣੇ 'ਤੇ ਕਰੇ ਹਮਲੇ, ਪਹਿਲਾਂ ਤਾਂ ਆਪਾਂ ਨੂੰ ਪੰਜਾਬ ਨੂੰ ਇਹਨਾਂ ਨੇ ਦੋਨਾਂ ਸਾਈਡਾਂ ਨੂੰ ਕੁੱਟਿਆ, ਵੱਢਿਆ, ਮਾਰੇ ਲੋਕ, ਫਿਰ ਨਹੀਂ ਖਤਮ ਹੋਇਆ। ਫਿਰ ਚੁਰਾਸੀ ਵੇਲੇ ਵੇ ਕੀ ਕੁਛ ਹੋਇਆ, ਫਿਰ ਨਹੀਂ ਖਤਮ ਹੋਏ ਲੋਕ। ਫਿਰ ਯਾਰ ਇਹਨਾਂ ਨੇ ਆਹ ਨਸ਼ਾ ਛੱਡਤਾ, ਆਹ ਨਸ਼ੇ ਨਾਲ ਨਹੀਂ ਲੋਕ ਮਰੇ, ਇਹਨਾਂ ਆਖਿਆ ਵੀ ਇਹ ਤਾਂ ਫੇਰ ਨਹੀਂ ਮਰਦੇ ਯਾਰ, ਮਾਰਨੇ ਤਾਂ ਛੇਤੀ ਆ ਇਹ, ਐਂ ਤਾਂ ਛੇਤੀ ਨਹੀਂ ਹੋਣੀ। ਹੁਣ ਆਪਾਂ ਇਹਨਾਂ ਦੀਆਂ ਜ਼ਮੀਨਾਂ 'ਤੇ ਅੱਖ ਕਰ ਲਈ ਵੀ ਆਪਾਂ ਇਹਨਾਂ ਨੂੰ ਊਈਂ ਵਿਹਲੇ ਕਰ ਦਿਉ। ਆਕੜਦੇ ਇਹ ਜ਼ਮੀਨਾਂ ਦੇ ਕਰਕੇ ਹੀ ਹੈ, ਸਾਰਾ ਪਤਾ ਉਹਨਾਂ ਨੂੰ ਵੀ ਇਹ ਜ਼ਮੀਨਾਂ ਦੇ ਕਰਕੇ ਹੀ ਆਕੜਦੇ ਆ ਅਤੇ ਇਹਨਾਂ ਤੋਂ ਜ਼ਮੀਨਾਂ ਖੋਹ ਲਓ ਅਤੇ ਆਪਾਂ ਫਿਰ ਪੈਸਾ ਇਹਨਾਂ ਦੇ ਹੱਥ ਫਿਰ ਬਿਰ ਬਿਰ ਕਰਦੇ ਫਿਰਨਗੇ। ਕਿਸੇ ਨੇ ਸੁਣਵਾਈ ਨਹੀਂ, ਸੁਣਵਾਈ ਤਾਂ ਆਪਣੀ ਅੱਜ ਨਹੀਂ ਹੁੰਦੀ ਯਾਰ। ਅੱਜ ਤੁਸੀਂ ਕਿਸੇ ਦੇ ਘਰੇ ਕੋਈ ਚੋਰੀ ਡਾਕਾ ਕੋਈ ਕੁਛ ਵੀ ਹੋ ਜਾਂਦਾ ਮਾੜਾ ਮੋਟਾ, ਜਾਓ ਰਿਪੋਰਟ ਕਰਾਓ, ਕੋਈ ਨਹੀਂ ਤੁਹਾਡੀ ਸੁਣਦਾ। ਪਹਿਲਾਂ ਸਿਫਾਰਸ਼ਾਂ ਪਾਉਣੀਆਂ ਪੈਂਦੀਆਂ ਵੀ ਸਾਡੇ ਆਹ ਗੱਲ ਹੋ ਗਈ ਯਾਰ, ਕਹੋ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ, ਫੇਰ ਕਿਹਨੇ ਸੁਣਨੀ ਆ? ਪੁਲਿਸ ਕਿਹਦੀ ਆ? ਪੁਲਿਸ ਸਰਕਾਰ ਦੀ ਆ। ਕਿਹਦੇ ਕੋਲ ਸ਼ਿਕਾਇਤ ਲੈ ਕੇ ਜਾਵਾਂਗੇ ਸਾਡੇ ਪੈਸੇ ਦਿਓ ਯਾਰ? ਦੇਖਿਓ ਕਿਤੇ ਕਿਸੇ ਦੀਆਂ ਗੱਲਾਂ 'ਚ ਨਾ ਉਹ ਵੀਰ ਆ ਜਾਓ, ਜਦੋਂ ਗੱਲਾਂ ਦੇ ਪ੍ਰਸ਼ਾਦ ਬਣਦੇ ਹੁੰਦੇ ਆ, ਜਦੋਂ ਕੋਈ ਕਿਸੇ ਨਾਲ ਠੱਗੀ ਮਾਰਨੀ ਆ। ਠੱਗਾਂ ਦੇ ਹਲ ਨਹੀਂ ਚੱਲਦੇ ਹੁੰਦੇ, ਠੱਗਾਂ ਨੂੰ ਗੱਲਾਂ ਹੀ ਆਉਂਦੀਆਂ ਹੁੰਦੀਆਂ। ਨਸ਼ੇ ਨਾਲ ਤੁਸੀਂ ਨਹੀਂ ਮਰੇ, ਗੋਲੀਆਂ ਨਾਲ ਤੁਸੀਂ ਨਹੀਂ ਮਰੇ। ਹੁਣ ਉਹਨਾਂ ਨੇ ਆਖਿਆ ਵੀ ਹੁਣ ਇਹਨਾਂ ਦੀਆਂ ਜ਼ਮੀਨਾਂ ਲਓ। ਅਤੇ ਆਹ ਹੋਰ ਸੂਬੇ ਕਾਹਤੋਂ ਨਹੀਂ ਯਾਰ ਇਹਨਾਂ ਨੂੰ ਗੁਜਰਾਤ ਜਾ ਵੜਨ, ਗੁਜਰਾਤ ਦੇ ਵਿੱਚ ਕਿੰਨੀ ਜ਼ਮੀਨ ਪਈ ਆ, ਬੇਥਾਂ ਪਈ ਆ, ਲੈ ਲੈਣ, ਦੇਣ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਚਾਰ ਚਾਰ ਕਰੋੜ। ਉਹ ਮੋਦੀ ਹੁਣੀ ਕਾਹਤੋਂ ਨਹੀਂ ਲੈ ਕੇ ਜਾਂਦੇ ਆਪਦੇ ਪਾਸੇ? ਰਾਜਸਥਾਨ ਵਾਲੇ ਆਪਦੇ ਪਾਸੇ ਕਾਹਤੋਂ ਨਹੀਂ ਲੈ ਕੇ ਜਾਂਦੇ? ਆਹ ਹਰਿਆਣੇ 'ਚ ਕਾਹਤੋਂ ਨਹੀਂ ਹੁੰਦੀਆਂ, ਆਪਣੇ ਕਿਉਂ ਹੁੰਦੀਆਂ? ਇੱਕ ਪੰਜਾਬ ਯਾਰ ਬਸ ਪੰਜਾਬ 'ਤੇ ਅੱਖ ਹੈ। ਪਹਿਲੀ ਗੱਲ ਤਾਂ ਪੰਜਾਬ ਦੇ ਛੋਟਾ ਜਿਹਾ ਇੱਕ ਪੰਜਾਬ ਆ ਆਪਣਾ, ਅਤੇ ਕਿੰਨੀਆਂ ਸੜਕਾਂ ਨਿਕਲ ਗਈਆਂ, ਵਿੰਗ ਵਲ ਪਾ ਕੇ ਆਏ। ਇਹ ਸਿੱਧੀ ਸੜਕ ਨਹੀਂ ਐ ਬਣ ਸਕਦੀ? ਸਿੱਧੀ ਵੀ ਬਣ ਸਕਦੀ ਸੀ। ਐਂ ਵਿੰਗ ਵਲ ਕਾਹਤੋਂ? ਆਪਣੀਆਂ ਜ਼ਮੀਨਾਂ ਇਹਨਾਂ ਨੇ ਅੱਧੀਆਂ ਉੱਧਰ ਕਰਤੀਆਂ, ਅੱਧੀਆਂ ਸੜਕ ਦੇ ਉੱਧਰ ਕਰਤੀਆਂ। ਅਗਲਾ ਕਹਿੰਦਾ ਦੇਣਗੇ ਹੀ ਸਾਰੀ ਬਸ, ਇੱਧਰਲੇ ਵਿਚਾਲੇ ਵਾਲੇ ਲੈ ਲਓ, ਇੱਧਰਲੇ ਦੂਜੇ ਪਾਸੇ। ਆਪਾਂ ਵਿਚਾਲੇ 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 ਆਪਾਂ ਨੂੰ ਚਾਰ ਸਫੇਰੇ ਇੱਧਰ ਸੜਕਾਂ, ਇੱਧਰ ਸੜਕਾਂ, ਵਿਚਾਲੇ ਲੈ ਲਏ ਕੁਛ। ਉਹ ਸੋਹਣਾ ਲੁਧਿਆਣੇ ਦੇ ਵਿੱਚ ਅਰਬਨ ਸਟੇਟਾਂ ਵਾਲੇ ਲੈ ਲਏ, ਉਹ ਸੜਕਾਂ ਕੱਢੀ ਜਾਂਦੇ ਆ। ਸਾਰੇ ਮੇਰੇ ਵੀਰ ਅੜ ਕੇ ਬਹਿ ਜਾਓ ਵੀ ਅਸੀਂ ਜ਼ਮੀਨ ਨਹੀਂ ਦੇਣੀ, ਨਹੀਂ ਦੇਣੀ, ਨਾ ਦਿਓ ਯਾਰ। ਜਿਹੜੀਆਂ ਸਕੀਮਾਂ ਦੇ ਹਿਸਾਬ ਨਾਲ ਚੱਲਦਾ ਤੁਹਾਨੂੰ ਪੰਜ ਰੁਪਈਏ ਨਹੀਂ ਉਹ ਮਿਲਣੇ, ਕਿਸੇ ਨੇ ਨਹੀਂ ਦੇਣੇ, ਨਾ ਤੁਹਾਡੀ ਕਿਸੇ ਨੇ ਸੁਣਨੀ ਆ ਕਾਰਵਾਈ, ਫਿਰ ਨਾ ਤੁਹਾਡੀ ਕਿਸੇ ਕਿਸਾਨ ਯੂਨੀਅਨ ਵਾਲਿਆਂ ਨੇ ਸੁਣਨੀ ਹੈ। ਕਿਉਂ ਕੰਮ ਜੇ ਤੁਸੀਂ ਲਟਾਈ ਬੈਠੇ ਕੇਰਾਂ ਸਾਰਾ ਕੁਛ, ਫਿਰ ਤਾਂ ਤੁਸੀਂ ਐਂ ਹੋ ਕਿਆ ਕਰੋਗੇ ਯਾਰ, ਸਾਡੀ ਇੱਥੇ ਨਾ ਇੱਥੇ ਪੈਲੀ ਹੁੰਦੀ ਸੀ ਸਾਡੀ, ਇੱਥੇ ਜੇ ਸਾਡਾ ਐਂ ਹੁੰਦਾ ਸੀ, ਅਤੇ ਤੁਹਾਨੂੰ ਵੜਨ ਵੀ ਨਹੀਂ ਦੇਣਾ ਉੱਥੇ। ਜਿਹੜਾ ਤੁਹਾਡਾ ਆਪਣਾ ਜ਼ਿਮੀਂਦਾਰ ਦਾ ਪਹਿਰਾਵਾ ਉਹ ਨਹੀਂ ਰਹਿਣ ਦੇਣਾ ਅਰਬਨ ਸਟੇਟਾਂ 'ਚ, ਨਾ ਨਾ, ਉਹਦਾ ਤਕੜੇ ਤਕੜੇ ਵੱਡੇ ਵੱਡੇ ਵਕੀਲ ਅਫਸਰ ਇਹ ਰਹਿਣਗੇ। ਜਿਹੜਾ ਤੁਹਾਨੂੰ ਤਿੰਨ ਤਿੰਨ ਸੌ ਗਜ ਦਾ ਜਾਂ ਢਾਈ ਢਾਈ ਸੌ ਗਜ ਦਾ ਪਲਾਟ ਕਹਿੰਦੇ ਆ ਨਾ, ਦੇਣਗੇ ਪਲਾਟ ਲੈ ਲਿਓ ਬਾਅਦ 'ਚ।
ਬਾਹਾਂ ਮਾਰ ਕੇ ਨਾ ਜ਼ਮੀਨਾਂ ਲੈਣ ਦੀ ਲੋੜ ਆ ਉਹਨਾਂ ਨੂੰ ਬਸ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਇਹ ਜ਼ਮੀਨਾਂ ਆਪਣੇ ਬਜ਼ੁਰਗ, ਉਹਨਾਂ ਦੀਆਂ ਆਤਮਾਵਾਂ ਰੋਣਗੀਆਂ, ਚੀਕਾਂ ਮਾਰਨਗੀਆਂ ਆਤਮਾਵਾਂ ਬਈ ਅਸੀਂ ਕਿਵੇਂ ਬਣਾਈਆਂ ਸੀ, ਹਲਟ ਹੱਕ ਹੱਕ ਕੇ, ਫਲੇ ਲਾ ਲਾ ਕੇ, ਗਾਹ ਗਾਹ ਕੇ ਜ਼ਮੀਨਾਂ ਅਸੀਂ ਆਪਦੀ ਬੱਚੇ ਪਾਲੇ ਸੀ, ਨਾ ਕਿ ਅਸੀਂ ਜ਼ਮੀਨਾਂ ਧਰ ਦਿੰਦੇ, ਅਸੀਂ ਵੀ ਵੇਚ ਦਿੰਦੇ, ਬੁੜੇ ਵੀ ਵੇਚ ਦਿੰਦੇ। ਉਹਨਾਂ ਨੇ ਇੱਕ ਓਰਾ ਨਹੀਂ ਵੇਚਿਆ। ਤੁਸੀਂ ਆਪਣਾ ਪਿਛੋਕੜ ਦੇਖੋ ਸਾਰੇ ਬੰਦੇ ਕੱਢ ਕੇ, ਅੱਠ ਅੱਠ ਸੱਤ ਸੱਤ ਜਵਾਕ ਹੁੰਦੇ ਸੀ, ਉਹਨਾਂ ਨੇ ਜਵਾਕ ਵੀ ਵਿਆਹੇ ਆ, ਪੈਲੀ ਨਹੀਂ ਧਰੀ ਉਹਨਾਂ ਨੇ, ਪੈਲੀ ਦਾ ਓਰਾ ਨਹੀਂ ਵੇਚਿਆ ਕਿਸੇ ਬਜ਼ੁਰਗ ਨੇ, ਸਾਰੇ ਜਵਾਕ ਵੀ ਵਿਆਹੇ ਆ, ਆਪ ਵੀ ਪਲੇ ਆ, ਬੱਚੇ ਵੀ ਪਾਲੇ ਆ। ਇਹ ਪੰਜਾਬ ਦਾ ਨਾਂ ਹੀ ਪੰਜਾਬ ਤਾਂ ਜੇ ਇਹਦੇ ਵਿੱਚ ਪੈਲੀ ਜ਼ਮੀਨ ਹੈ। ਸਾਧ ਸੰਗਤ, ਆਪਾਂ ਸਾਰੇ ਜਾਣੇ ਸੋਚੋ, ਜ਼ਿਮੀਂਦਾਰ ਸਾਰੇ ਇਕੱਠੇ ਹੋ ਜਾਓ ਇਸ ਮੁੱਦੇ 'ਤੇ ਇਕੱਠੇ, ਵੀ ਅਸੀਂ ਜ਼ਮੀਨ ਕਿਸੇ ਹਾਲਤ ਦੇਣੀ ਨਹੀਂ ਯਾਰ, ਬਸ ਚਾਹੇ ਤੁਸੀਂ ਦਸ ਕਰੋੜ ਨੂੰ ਲਵੋ। ਜੇ ਕਿਸੇ ਨਾਲ ਧੱਕਾ ਹੁੰਦਾ ਉੱਥੇ ਅੜ ਜਾਓ ਕਿ ਨਗਦ ਰੁਪਈਏ ਇੱਥੇ ਰੱਖੋ ਸਾਡੇ। ਯਾਰ ਤੁਸੀਂ ਦਸਾਂ ਪੰਦਰਾਂ ਸਾਲਾਂ ਨੂੰ ਕੀ ਪਤਾ ਦੇਣ ਕਿ ਨਾ ਦੇਣ। ਅਤੇ ਅੱਜ ਜਿਹੜਾ ਤੁਸੀਂ ਰੇਟ ਲਵੋ, ਜੇ ਕਿਸੇ ਪਾਸੇ ਤਾਂ ਚੱਲ ਪੈਲੀ ਲੈ ਵੀ ਲਵੋਗੇ ਕਿਤੇ ਗਾਂਹ ਜਾ ਕੇ ਦਰਿਆਵਾਂ ਦਰੂਵਾਂ ਦੇ ਏਰੀਆਂ 'ਤੇ, ਅਤੇ ਉੱਥੇ ਤੁਹਾਨੂੰ ਤੇਤੀ ਦਸਾਂ ਸਾਲਾਂ ਨੂੰ ਉਹਦਾ ਕੀ ਰੇਟ ਹੋਊਗਾ ਜਿੱਥੇ ਗਾਂਹ ਜਾ, ਪਹਿਲੀ ਗੱਲ ਤਾਂ ਮਿਲਣੀ ਨਹੀਂ ਕਿਤੋਂ ਜ਼ਮੀਨ, ਤਾਂ ਅੱਜ ਨਹੀਂ ਮਿਲਦੀ। ਜੇ ਇੱਧਰੋਂ ਵੇਚ ਦਿਓ ਭਲਾ ਤੁਸੀਂ ਦਸ ਕਰੋੜ ਦਾ ਕਿੱਲਾ ਵੇਚ ਦਿਓ, ਇੱਧਰ ਤੁਹਾਨੂੰ ਕਿਤੇ ਜ਼ਮੀਨ ਨਹੀਂ ਮਿਲਣੀ ਮਾਲਵੇ ਦੇ ਵਿੱਚ। ਭੱਜੇ ਫਿਰਦੇ ਹੋਵੋਗੇ ਲੁਧਿਆਣੇ ਏਰੀਏ 'ਚੋਂ ਲੈ ਦੇ ਕੇ ਪੈਲੀ ਅਤੇ ਇੱਧਰ ਲੈ ਲਾਂਗੇ ਅਸੀਂ ਬਠਿੰਡੇ ਨੇ। ਨਾ ਨਾ ਨਾ, ਕਿਸੇ ਨੇ ਸਿਆੜ ਨਹੀਂ ਦੇਣਾ ਹੁਣ ਤੁਹਾਨੂੰ। ਜਿੱਥੇ ਪਈਆਂ ਆਪਦੀਆਂ ਕਿੱਲਾ, ਦੋ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ ਹੈਗੇ ਆਪਦੇ ਰੱਖੀ ਰੱਖੋ, ਆਪਦੀ ਰੋਜੀ ਰੋਟੀ ਖਾਈ ਚੱਲੋ ਮੇਰੇ ਵੀਰੋ। ਇਹਦੇ ਵਿੱਚੋਂ ਬੱਚੇ ਪੜ੍ਹ ਗਏ, ਬਾਹਰ ਚਲੇ ਗਏ, ਕੀ ਕੁਛ ਆਪਾਂ ਕਰਿਆ ਇਹਨਾਂ ਜ਼ਮੀਨਾਂ 'ਚੋਂ ਹੀ ਕਰਿਆ ਯਾਰ, ਇਹਨਾਂ ਜ਼ਮੀਨਾਂ 'ਚੋਂ ਹੀ ਪੈਸੇ ਲਾਹੇ ਆਪਾਂ। ਅਤੇ ਅੱਜ ਆਪਾਂ ਜਦੋਂ ਬੇਜ਼ਮੀਨੇ ਹੋ ਗਏ ਫਿਰ ਜਾਵਾਂਗੇ ਕਿੱਥੇ? ਅੱਜ ਤਾਂ ਆਪਾਂ ਆਪਦੇ ਖੇਤ ਜਾ ਵੜਦੇ ਹਾਂ, ਆਪਦੇ ਬੰਨੇ ਜਾ ਵੜਦੇ ਹਾਂ, ਉਹਦੇ ਸਿਰ 'ਤੇ ਆਕੜਦੇ ਹਾਂ ਵੀ ਸਾਡੀ ਚਾਰ ਕਿੱਲੇ ਆ, ਮੇਰੇ ਕੋਲ ਪੰਜ ਕਿੱਲੇ ਆ, ਇੱਧਰੋਂ ਕਣਕ ਆ ਜੂ, ਉੱਧਰੋਂ ਫਲਾਨੀ ਚੀਜ਼ ਆ ਜੂਗੀ। ਐਂ ਆਪਾਂ ਬੈਠੇ ਗੱਲਾਂ ਕਰੀ ਜਾਂਦੇ ਹਾਂ, ਫਿਰ ਆਪਾਂ ਕਿਹਦੇ ਨਾਲ ਗੱਲਾਂ ਕਰਿਆ ਕਰਾਂਗੇ? ਨਾ ਆਪਣੇ ਕੋਲ ਟਰੈਕਟਰ, ਨਾ ਟਰਾਲੀਆਂ, ਨਾ ਕੁਛ ਨਹੀਂ ਰਹਿਣਾ ਫਿਰ, ਵੇਚ ਦਿਓ ਬਸ। ਵੱਡੇ ਵੱਡੇ ਡੈਕ ਲਵਾਈ ਫਿਰਦੇ ਆ। ਉਹ ਲੋਕੋ ਸੋਚੋ, ਸੋਚੋ ਕੁਛ। ਪਹਿਲੀ ਗੱਲ ਤਾਂ ਗੌਰਮੈਂਟ ਤੋਂ ਕਰਜ਼ਾ ਲਵੋ ਹੀ ਨਾ ਯਾਰ। ਜੇ ਤੁਹਾਡੇ ਕੋਲੇ ਚਾਰ ਰੁਪਈਏ ਆਪਦੇ ਹੈਗੇ ਆ, ਉਹਦਾ ਸੰਦ ਵਲੇਮਾ ਬਣਾ ਲਓ ਸਰਕਾਰ ਤੋਂ। ਜਦੋਂ ਤੁਸੀਂ ਪੈਲੀ ਦੇ ਕੇ ਕੋਈ ਸੰਦ ਖਰੀਦੋਗੇ, ਇਹਨਾਂ ਨੂੰ ਬਹਾਨਾ ਮਿਲ ਜਾਣਾ, ਇਹਨਾਂ ਨੇ ਤੁਹਾਡੀ ਪੈਲੀ ਲੈ ਜਾਣੀ ਹੈ ਇੱਕ ਦਿਨ, ਛੱਡਣੀ ਨਹੀਂ। ਕੋਈ ਪੈਸਾ ਨਾ ਕਿਸੇ ਤੋਂ ਲਵੋ। ਕੋਈ ਲੋਨ ਲੈ ਲਿਆ, ਕੋਈ ਆਹ ਕਰ ਲਿਆ, ਕੋਈ ਉਹ ਕਰ ਲਿਆ, ਆਪਾਂ ਵੇ ਕੀ ਕੀ ਕੁਛ ਕਰੀ ਜਾਂਦੇ ਹਾਂ ਯਾਰ।
ਇਹਨਾਂ ਜ਼ਮੀਨਾਂ 'ਤੇ ਹੀ ਕਰਦੇ ਆ। ਜਦੋਂ ਇਹੀ ਨਾ ਰਹੀਆਂ ਆਪਣੇ ਕੋਲੇ, ਫਿਰ ਵਿਆਹ ਆਪਾਂ ਕਿੱਥੋਂ ਕਰਾਂਗੇ? ਇਹ ਰੁਪਈਆ ਤਾਂ ਤੁਹਾਡੇ 'ਤੇ ਟੈਕਸ ਲਾ ਲਾ ਕੇ ਇਹਨਾਂ ਨੇ ਥੋੜ੍ਹੇ ਟਾਈਮ 'ਚ ਹੀ ਸੋਥੋਂ ਲੈ ਲੈਣਾ। ਬਾਅਦ 'ਚ ਜੇ ਸੋਥੋਂ ਤੁਹਾਨੂੰ ਦਸ ਦਸ ਪੰਜ ਪੰਜ ਕਰੋੜ ਦੇ ਵੀ ਦਿੱਤਾ ਨਾ, ਸੋਥੋਂ ਲੈ ਲੈਣਾ ਥੋੜ੍ਹੇ ਚਿਰ ਬਾਅਦ ਹੀ ਇਹਨਾਂ ਨੇ, ਕਿਸੇ ਨਾ ਕਿਸੇ ਢੰਗ ਨਾਲ ਲੈਣ। ਇਹ ਕਰਨਾ ਤਾਂ ਆਪਾਂ ਨੂੰ ਬੇਘਰ ਆ ਇਹਨਾਂ ਨੇ। ਤੁਹਾਨੂੰ ਕੋਈ ਨਹੀਂ ਪੰਜ ਪੰਜ ਕਰੋੜ ਦੇਣ ਲੱਗੇ ਇਹ, ਜੇ ਦੇ ਵੀ ਦਿੱਤੇ ਥੋੜ੍ਹੇ ਚਿਰ ਬਾਅਦ ਹੀ ਤੁਹਾਡੇ ਕਿਸੇ ਨਾ ਕਿਸੇ ਬਹਾਨੇ ਆਨੇ ਬਹਾਨੇ ਖੋਹ ਲੈਣਗੇ। ਬੜੇ ਰਸਤੇ ਆ, ਪਤਾ ਇਹਨਾਂ ਨੂੰ ਸਾਰਾ, ਕੱਲੀ ਕੱਲੀ ਗੱਲ, ਆਧਾਰ ਕਾਰਡ ਦਾ ਵੇਰਵਾ ਤੁਹਾਡਾ ਸਾਰਾ ਡਾਟਾ ਜਿੰਨਾ ਵੀ ਹੈ ਤੁਹਾਡਾ ਇਹਨਾਂ ਦੇ ਕੋਲੇ ਆ, ਮੁੱਕਰ ਨਹੀਂ ਸਕਦੇ। ਤੁਹਾਡੇ ਪੈਸੇ ਵੀ ਪਤਾ ਬੈਲੈਂਸ ਬੈਂਕ 'ਚ ਕਿੰਨਾ ਪਿਆ, ਜ਼ਮੀਨ ਇਹਨਾਂ ਕੋਲੇ ਕਿੰਨੀ ਹੈ, ਕਿੰਨੇ ਘਰ ਦੇ ਬੱਚੇ ਆ, ਸਾਰਾ ਪਤਾ ਉਹਨਾਂ ਨੂੰ ਏ ਟੂ ਜ਼ੈਡ ਉੱਥੇ ਬੈਠਿਆਂ ਨੂੰ। ਚਾਹੇ ਆਪਾਂ ਲੱਖ ਝੂਠ ਮਾਰੀ ਜਾਈਏ। ਜੇ ਆਪਣੇ ਬਜ਼ੁਰਗਾਂ ਨੇ ਇੱਥੇ ਐਸ਼ ਪ੍ਰਸਤੀਆਂ ਕਰੀਆਂ ਤੇ ਉਹਨਾਂ ਵਿਚਾਰਿਆਂ ਨੇ ਰਹੇ ਆ, ਭੱਜੇ ਨੱਠੇ, ਉਹ ਜ਼ਮੀਨਾਂ ਕਰਕੇ ਰਹੇ ਆ। ਕਿਤੇ ਇਹਨਾਂ 'ਚ ਮਾਲ ਚਾਰਦੇ ਹੁੰਦੇ ਸੀ, ਦੇਖੋ ਕਿੱਥੇ ਰੌੜ ਪਏ ਹੁੰਦੇ ਸੀ, ਉਹ ਉਹਨਾਂ ਨੇ ਬੈਕ ਕਰੀਆਂ ਵਿਚਾਰਿਆਂ ਨੇ। ਜਦੋਂ ਉਹਨਾਂ ਨੇ ਬੈਕ ਕਰ ਲਈਆਂ, ਆਪਾਂ ਵੇਚਣ ਲੱਗ ਗਏ ਹਾਂ, ਤੇ ਉਹਨਾਂ ਦੀ ਆਤਮਾ ਰੋਊਗੀ ਨਹੀਂ ਵੀ ਸਾਡੇ ਪੁੱਤ ਧੀ ਕੀ ਕਰ ਰਹੇ ਆ, ਮਗਰ ਅਸੀਂ ਕੀ ਕਰਕੇ ਆਏ ਹਾਂ। ਅੱਜ ਆਪਾਂ ਬੈਠੇ ਹਾਂ, ਅੱਜ ਆਪਾਂ ਜ਼ਮੀਨਾਂ ਦੇ ਮਾਲਕ ਬੈਠੇ ਹਾਂ। ਜੇ ਆਪਾਂ ਆਪਦੀਆਂ ਜ਼ਮੀਨਾਂ ਜਾਂ ਉਹਨਾਂ 'ਤੇ ਕੋਈ ਕਰਜ਼ਾ ਚੱਕ ਲਾਂਗੇ ਜਾਂ ਉਹਨਾਂ 'ਤੇ ਨੁਕਸਾਨ ਕਰ ਲਾਂਗੇ, ਕੋਈ ਨਾ ਕੋਈ ਦੇ ਲੈ ਵੀ ਲਵਾਂਗੇ, ਤੇ ਆਪਣੇ ਬੱਚੇ ਮਗਰ ਚੀਕਾਂ ਨਹੀਂ ਮਾਰਨਗੇ ਵੀ ਸਾਡੇ ਮਾਂ ਪਿਓ ਨੇ ਕੀ ਕੀਤਾ, ਕੀ ਦੇ ਕੇ ਜਾਵਾਂਗੇ ਉਹਨਾਂ ਨੂੰ। ਆਪਾਂ ਤਾਂ ਯਾਰ ਥੱਲੇ ਪਾਣੀ ਨਹੀਂ ਛੱਡਿਆ, ਹਵਾ 'ਚ ਆਪਾਂ ਪ੍ਰਦੂਸ਼ਣ ਫੈਲਾਤਾ, ਦਰਖਤ ਆਪਾਂ ਨਹੀਂ ਛੱਡਿਆ ਕੋਈ, ਅੱਗ ਲਾ ਲਾ ਕੇ ਜ਼ਮੀਨ ਦਾ ਉਤਲਾ ਤਲਾ ਸਾੜਤਾ। ਆਪਾਂ ਤਾਂ ਯਾਰ ਇੰਨੇ ਨਿਰਦਈ ਬਣ ਗਏ ਇਸ ਜ਼ਮੀਨ ਦੀ ਖਾਤਰ। ਜੇ ਬੁੜੇ ਕਿਤੇ ਅੱਗ ਲਾਉਂਦੇ ਹੁੰਦੇ ਸੀ ਨਾ ਪਹਿਲੀਆਂ ਦੇ ਵਿੱਚ, ਉਹਨਾਂ ਨੇ ਤੰਗੜੀ ਦੇ ਨਾਲ ਨਾ ਇਕੱਠਾ ਜਿਹਾ ਕਰਕੇ ਬਣਾ ਕੇ ਢੇਰੀ ਜਿਹੀ ਤਾਂ ਅੱਗ ਲਾਉਂਦੇ ਸੀ। ਛੇਤੀ ਖੇਤ 'ਚ ਅੱਗ ਨਹੀਂ ਸੀ ਲਾਉਂਦੇ, ਕਹਿੰਦੇ ਨਾ ਖੇਤ 'ਚ ਅੱਗ ਲੱਗ ਜੇ, ਅਗਲਾ ਤੇਰੇ ਫਲਾਨਿਆਂ ਲੱਗ ਜੇ ਅੱਗ। ਆਪਾਂ ਆਮ ਕਹਿੰਦੇ ਹਾਂ ਅਤੇ ਆਪਾਂ ਆਪਦੇ ਆਪ ਹੀ ਲਾਈ ਜਾਂਦੇ ਹਾਂ ਖੇਤ ਨੂੰ। ਆਪਾਂ ਬਚੋ ਇਹਨਾਂ ਚੀਜ਼ਾਂ ਤੋਂ, ਆਪਣੇ 'ਤੇ ਬਹੁਤ ਵੱਡੀ ਅੱਖ ਹੈ। ਕਿਸੇ ਨੇ ਤੁਹਾਨੂੰ ਪੰਜ ਰੁਪਈਏ ਨਹੀਂ ਦੇਣੇ ਜਿੱਦੇ ਤੁਹਾਡੋਂ ਕਬਜ਼ਾ ਲੈ ਲਿਆ ਅਤੇ ਬਣਨ ਲੱਗ ਗਈਆਂ ਨਾ ਉਹ ਸਾਰਾ ਕੁਛ ਕੁਆਇਰ ਹੋ ਗਈ ਜ਼ਮੀਨ, ਉਦੋਂ ਮੁੜ ਕੇ ਤੁਹਾਨੂੰ ਕੋਈ ਦਵਾਲ ਨਹੀਂ। ਕਿਉਂ ਪ ਜ਼ਮੀਨਾਂ ਤਾਂ ਤੁਹਾਡੀਆਂ 'ਚ ਬੁਲਡੋਜ਼ਰ ਫਿਰ ਜਾਣੇ ਆ, ਉੱਚੇ ਨੀਵੇਂ ਕਰ ਦੇਣੇ ਉਹਨਾਂ ਨੇ।
ਵੱਡੇ ਵੱਡੇ ਪਾਸੀ ਪੁਲ ਬਣੇ ਵੇ ਆ, ਕਿੱਥੋਂ ਲਵੋਗੇ ਇਸ ਜ਼ਮੀਨ? ਕਿਹੜਾ ਫਿਰ ਇਕੱਲਾ ਘਰ ਤੁਸੀਂ ਲੈ ਨਹੀਂ ਸਕਦੇ, ਇੰਨੇ ਤੁਸੀਂ ਇਕੱਠੇ ਨਹੀਂ ਹੋਣਾ, ਪੈਲੀਆਂ 'ਚ ਉਹਨਾਂ ਨੇ ਪਾੜ ਪਾ ਦੇਣੇ ਆ। ਪਤਾ ਕੀ ਬਣਾ, ਪਤਾ ਨਹੀਂ ਥੱਲੇ ਧਰਤੀ 'ਚ ਕੁਛ ਬਣਾਉਣਗੇ ਕਿ ਨਹੀਂ ਉੱਪਰ ਬਣਾਉਣਗੇ। ਆਹ ਲੁਧਿਆਣੇ ਏਰੀਏ 'ਚ ਜਾ ਵੜੋ, ਪਤਾ ਨਹੀਂ ਲੱਗਦਾ ਨਹਿਰ ਕਿੱਥੇ ਵਗਦੀ ਆ, ਆਹ ਕਿਹੜੇ ਸ਼ਹਿਰ ਆ, ਆਹ ਕਿਹੜਾ, ਨਾ ਲੁਧਿਆਣੇ ਦਾ ਪਤਾ, ਨਾ ਇਆਲੀ ਦਾ ਪਤਾ, ਨਾ ਬੀਰਮੀ ਦਾ ਪਤਾ, ਕੋਈ ਨਹੀਂ ਪਤਾ, ਸਾਰੇ ਵਿੱਚ ਹੀ ਰਲ ਰੁਲ ਗਏ ਲੁਧਿਆਣੇ ਦੇ। ਕਿੰਨਾ ਲੁਧਿਆਣਾ ਆਹ ਛੋਟਾ ਜਿਹਾ ਹੁੰਦਾ ਸੀ ਸਾਡੇ ਦੇਖਣ ਦੇਖਣ 'ਚ, ਇਕਿਆਸੀ ਬਿਆਸੀ ਛਿਆਸੀ ਦੇ ਵਿੱਚ ਲੁਧਿਆਣਾ ਬਹੁਤ ਜਮਾਂ ਪਰੇ ਪਰੇ ਯਾਰ। ਆਹ ਤਾਂ ਹੁਣ ਅੱਡਾ ਤਾਂ ਬੱਸ ਅੱਡਾ ਉਰੇ ਬਾਹਰ ਬਾਹਰ ਜੇ ਹੁੰਦਾ ਸੀ, ਹੁਣ ਤਾਂ ਚ- ਕੀ ਹਾਲ ਹੋ ਗਏ ਆ। ਜਦੋਂ ਲੁਧਿਆਣੇ 'ਚ ਵੜਦੇ ਸੀ ਉਦੋਂ ਹੀ ਪਤਾ ਲੱਗਦਾ ਉਹ ਬੱਸ ਅੱਡਾ ਆ ਗਿਆ। ਤਰੀਕੇ ਲੰਘੇ ਨਹੀਂ ਅਤੇ ਬੱਸ ਅੱਡਾ ਦਿਸਣ ਨਹੀਂ ਲੱਗਿਆ, ਕਿੱਥੋਂ ਤਾਈਂ ਆ ਗਿਆ ਵੀ ਫਿਰ ਕੇ ਲੁਧਿਆਣਾ। ਇਹ ਤੁਹਾਡੀਆਂ ਜ਼ਮੀਨਾਂ 'ਤੇ ਅੱਖ ਆ, ਢੰਗ ਦੇ ਨਾਲ ਜਾਣ ਦਿਓ। ਬਹੁਤ ਵੱਡੇ ਵੱਡੇ ਦਲਾਲ, ਵੱਡੇ ਵੱਡੇ ਵਪਾਰੀ ਆਏ ਬੈਠੇ ਆ ਹਿੰਦੁਸਤਾਨ ਦੇ ਵਿੱਚ। ਇਹਨਾਂ ਅਰਬਾਂ ਖਰਬਾਂ ਦਾ ਇਹਨਾਂ ਦੇ ਨਾਲ ਮੇਲ ਮਿਲਾਪ ਹੋ ਗਿਆ ਆਪਣੀਆਂ ਗੌਰਮੈਂਟਾਂ ਨਾਲ। ਪੈਸਾ ਉਹਨਾਂ ਨੇ ਦੇਣਾ, ਇਹਨਾਂ ਨੇ ਤਾਂ ਵਿੱਚੋਂ ਪ੍ਰੋਫਿਟ ਕੱਢਣੇ ਆ, ਆਪਾਂ ਹੀ ਦੇਣਾ ਕਰੋੜ ਕਰੋੜ ਨੂੰ ਕਿੱਲਾ ਨੇ ਤਾਂ ਪਤਾ ਨਹੀਂ ਪੰਜਾਹ ਪੰਜਾਹ ਅਰਬ ਅਰਬ ਦਾ ਕਿੱਲਾ ਦੇਣਾ ਹੋਵੇ, ਇੱਕ ਅਰਬ ਦਾ ਇੱਕ ਕਿੱਲਾ ਦੇਣਾ ਹੋਵੇ। ਇਹੋ ਜਿਹੇ ਵਪਾਰੀ ਬਣੇ ਬੈਠੇ ਆ ਮੋਦੀ ਵਰਗੇ। ਦੇਖਿਓ ਕਿਤੇ, ਇਹ ਰਲਿਆ ਰਲਿਆ ਮਿਲਿਆ ਕੰਮ ਆ ਸਾਰਾ, ਕਿਸੇ ਇਕੱਲੇ ਬੰਦੇ ਦਾ ਕੰਮ ਨਹੀਂ ਹੈ ਇਹ। ਜਿਹੜੀ ਮੌਜੂਦਾ ਸਰਕਾਰ ਹੁੰਦੀ ਆ ਉਹਨੂੰ ਇਹ ਮੂਹਰੇ ਲਾ ਲੈਂਦੇ ਹੁੰਦੇ ਆ ਵੀ ਤੂੰ ਲੱਗ। ਹੁਣ ਆਪਣੇ ਨਾਲ ਵੀ ਕਿੰਨੇ ਮੰਤਰੀ ਮਿੱਠੀਆਂ ਮਿੱਠੀਆਂ ਗੱਲਾਂ ਮਾਰਦੇ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਜੋ ਦੇਖਿਓ ਕਿਤੇ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ, ਗੱਲਾਂ ਦੇ ਪੁਲ ਬੰਨ੍ਹੀ ਜਾਂਦੇ ਆ, ਤੁਹਾਨੂੰ ਭਰਮਾਈ ਜਾਂਦੇ, ਆਪਾਂ ਬੈਠੇ ਮਗਰ ਤਾੜੀਆਂ ਮਾਰੀ ਜਾਂਦੇ ਲੋਕ। ਲੈ ਦੱਸ, ਉਹ ਦੇਈ ਜਾਂਦਾ, ਉਹ ਗੱਲਾਂ ਦੇ ਪਕੌੜੇ ਬਣਾਈ ਜਾਂਦਾ, ਉਹ ਦੇਈ ਜਾਂਦਾ ਆਪਾਂ ਨੂੰ ਕੁਛ, ਕੁਛ ਨਹੀਂ ਦਿੰਦਾ। ਬਾਹਰਲੇ ਦੇਸ਼ਾਂ 'ਚੋਂ ਆਏ ਬੈਠੇ ਆ ਵੱਡੇ ਵੱਡੇ ਵਪਾਰੀ, ਜਿਨ੍ਹਾਂ ਨੇ ਜ਼ਮੀਨਾਂ ਖਰੀਦਣੀਆਂ, ਜਿਨ੍ਹਾਂ ਨੇ ਇਹ ਬਣਾਉਣੇ ਆ। ਬਹੁਤ ਪਰ ਅਰਬਾਂ ਖਰਬਾਂ ਰੁਪਈਆ ਉਹਨਾਂ ਕੋਲ। ਅਮਰੀਕਾ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ, ਇੰਗਲੈਂਡ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ, ਰਸ਼ੀਆ ਦੀਆਂ, ਚੀਨ ਦੀਆਂ, ਉਹਨਾਂ ਨੇ ਆ ਕੇ ਇੱਥੇ ਆਉਣਾ। ਕਿਉਂਕਿ ਯਾਰ ਇੱਕ ਪੰਜਾਬ ਹੀ ਕਿਉਂ ਕਰਿਆ ਯਾਰ, ਹੋਰ ਕਿੰਨੇ ਸੂਬੇ ਆਪਣੇ ਯਾਰ, ਸਾਰਿਆਂ ਸੂਬਿਆਂ 'ਚੋਂ ਹੋਰਨਾਂ 'ਚੋਂ ਲੈ ਲੈਣਾ, ਇਕੱਲਾ ਪੰਜਾਬ ਹੀ ਦੀਂਹਦਾ ਯਾਰ। ਰਾਜਸਥਾਨ ਕਿੱਡਾ ਵੱਡਾ, ਕਿੱਡਾ ਵੱਡਾ ਰਾਜਸਥਾਨ, ਉੱਥੇ ਲੈ ਲੈਣਾ।
ਗੁਜਰਾਤ 'ਚ ਜਾ ਵੜਨ, ਮੱਧ ਪ੍ਰਦੇਸ਼ 'ਚ, ਐਮ ਪੀ ਉੱਧਰ ਦੂਜਿਆਂ 'ਚ, ਆਪਣੇ ਹੋਰ ਸੂਬਿਆਂ 'ਚ ਜਾ ਵੜਨ। ਕਿੱਡੇ ਕਿੱਡੇ ਸੂਬੇ ਪਏ ਆ, ਯੂਪੀ ਪਈ ਆ ਕਿੱਡੀ। ਇਹੀ ਧਰਤੀ ਕਿਉਂ ਯਾਰ ਇਕੱਲੀ? ਇੱਕ ਉਪਜਾਊ ਖੇਤੀ ਆ, ਉਪਜਾਊ ਧਰਤੀ ਆ ਇਹਦੇ 'ਚੋਂ ਪਹਿਲਾਂ ਬੰਦੇ ਹਰੇ ਕਰ ਲਓ, ਹੀਰੇ ਮੋਤੀ ਜਵਾਹਰ ਹਰੇ ਕਰ ਲਓ, ਅਤੇ ਇਹਨੂੰ ਯਾਰ ਅਰਬ ਸਟੇਟਾਂ 'ਚ ਬਦਲੀ ਜਾਂਦੇ ਆ। ਕਾਹਤੋਂ ਬਦਲਦੇ ਆ? ਜਿਹੜਾ ਕਿਸਾਨ ਆ ਨਾ, ਇਹ ਰੜਕੀ ਆ, ਹਿੰਦੁਸਤਾਨ ਦਾ ਕਿਸਾਨ ਆ ਜਿਹੜਾ, ਇੱਕ ਰੜਕੀ ਸਿੱਖ ਕੌਮ ਰੜਕਦੀ ਆ ਅੱਖਾਂ 'ਚ। ਬਾਹਰਲੀਆਂ ਬਾਦਸ਼ਾਹੀਆਂ ਦੇ ਵੀ ਰੜਕਦੀ ਆ ਵੀ ਇਹ ਜੇ ਨਾ ਹੋਣ ਹਿੰਦੁਸਤਾਨ ਤਾਂ ਲਿਆ ਹੀ ਪਿਆ। ਜਦੋਂ ਆਪਣੇ ਕੋਲੇ ਜ਼ਮੀਨਾਂ ਨਾ ਰਹੀਆਂ, ਆਪਾਂ ਇਹਨਾਂ ਪੈਸਿਆਂ ਦੇ ਨਾਲ ਅਮਰੀਕਾ, ਕੈਨੇਡਾ, ਪਤਾ ਨਹੀਂ ਪਾਕਿਸਤਾਨ ਪੁਸਤਾਨ ਕਿੱਧਰ ਨਿਕਲ ਜਾਣਾ। ਫਿਰ ਆਪਾਂ ਇੱਥੇ ਰਹਿਣਾ ਨਹੀਂ, ਜੀਅ ਨਹੀਂ ਲੱਗਣਾ ਆਪਣਾ ਫਿਰ ਇੱਥੇ ਪੰਜਾਬ 'ਚ। ਜਿੱਦੇ ਜ਼ਮੀਨਾਂ ਵੇਚੀਆਂ ਗਈਆਂ ਨਾ ਜਿਨ੍ਹਾਂ ਬੰਦਿਆਂ ਕੋਲੋਂ, ਉਹਨਾਂ ਬੰਦਿਆਂ ਨੇ ਪੰਜਾਬ 'ਚ ਰਹਿਣਾ ਨਹੀਂ, ਜੀਅ ਨਹੀਂ ਲੱਗਣਾ ਪੰਜਾਬ 'ਚ। ਇਹ ਤਾਂ ਆਪਾਂ ਨੂੰ ਕੱਢਣ ਨੂੰ ਫਿਰਦੇ ਆ ਬਸ, ਆਪਾਂ ਆਪਦੇ ਆਪ ਹੀ ਨਿਕਲਣ ਨੂੰ ਤਿਆਰ ਹੋਏ ਫਿਰਦੇ ਆ ਯਾਰ। ਅੜ ਜਾਓ ਯਾਰ, ਲਾ ਦਿਓ ਲੱਤ ਜਿੱਥੇ ਲੱਗਦੀ ਆ, ਕਿ ਵੀ ਨਹੀਂ ਦੇਣੀ ਅਸੀਂ ਜ਼ਮੀਨ, ਕੁਛ ਹੋ ਜੇ ਯਾਰ। ਅਸੀਂ ਕੀ ਕਰਾਉਣਾ ਰੁਪਈਆ ਤੇ ਯਾਰ, ਰੁਪਈਏ ਖਾਧੇ ਜਾਣੇ ਆ ਪਤੰਦਰੋਂ। ਹੁਣ ਆਪਾਂ ਦੱਸੋ, ਅਰਬਾਂ ਖਰਬਾਂ ਕਈਆਂ ਕੋਲੇ, ਇਨਸਾਨਾਂ ਕੋਲੇ ਆਏ ਆ, ਉਹ ਕਈ ਹੁਣ ਵੱਡੇ ਵੱਡੇ ਰੁਪਈਆਂ ਵਾਲੇ ਆ, ਦਿਹਾੜੀਆਂ ਕਰੀ ਜਾਂਦੇ ਆ, ਦੇਖ ਲਿਓ, ਪੈਸਾ ਨਹੀਂ ਖੜਦਾ ਹੁੰਦਾ। ਕੋਈ ਜ਼ਹਿਮਤ ਮੁਕੱਦਮਾ ਪੈ ਜਾਣੇ ਜਾਂ ਫਿਰ ਆਮਦਨ ਤਾਂ ਕੋਈ ਆਉਣੀ ਨਹੀਂ, ਜ਼ਮੀਨ ਕੋਲੋਂ ਹੀ ਆਪਾਂ ਨੂੰ ਆਮਦਨ ਹੈ। ਇਹੀ ਆਪਾਂ ਥੋੜ੍ਹੀ ਥੋੜ੍ਹੀ ਵੇਚ ਕੇ ਕਹਿ ਦਿੰਦੇ ਆਪਾਂ ਇੱਥੇ ਐਂ ਬਣਾ ਲਾਂਗੇ। ਜੇ ਆਪਾਂ ਮੂਲੋਂ ਵੀ ਗਈ ਗੱਲ ਕਹਿੰਦਾ ਥੋੜ੍ਹੀ ਜਿਹੀ ਜ਼ਮੀਨ ਵੇਚ ਦਿਆਂਗੇ। ਜਦੋਂ ਤੁਸੀਂ ਪਹਿਲਾਂ ਹੀ ਵੇਚਤੀ ਅਤੇ ਮੁੜ ਕੇ ਉਹ ਖਾਧੀ ਗਈ ਅਤੇ ਫਿਰ ਕਿੱਥੋਂ ਕਿਹਤੋਂ ਲਵੋਗੇ ਪੈਸੇ? ਪੁੱਤ ਪੋਤੇ ਤੁਹਾਡੇ ਕੀ ਕਹਿਣਗੇ ਮਗਰ ਜਿਹੜੇ ਆਉਣੇ ਆ ਹਲੇ, ਵੀ ਆਹ ਸਾਡੇ ਬੁੜਿਆਂ ਨੂੰ ਇਹਨਾਂ ਨੂੰ ਜ਼ਮੀਨ ਦਿੱਤਾ ਦੇ ਕੇ ਗਏ ਸਾਡੇ ਵੱਡੇ ਦਾਦੇ ਪੜਦਾਦੇ, ਜਿਨ੍ਹਾਂ ਨੇ ਰੱਖੀ ਨਹੀਂ। ਆ ਆਪਣੀ ਵਾਲੀ ਪੀੜ੍ਹੀ ਕਸੂਰਵਾਰ ਵੱਜੂਗੀ। ਮਿੱਤਰੋ, ਦੇਖੋ ਕਿੱਡੇ ਕਿੱਡੇ ਆਪਣੇ ਖੇਤ ਯਾਰ, ਕਿੰਨੇ ਆਪਾਂ ਉੱਥੇ ਪਲੇ ਰਹੇ, ਖੇਡੇ ਭੱਜੇ, ਸੁਹਾਗੀਆਂ ਸੁਹਾਗੇ ਮਾਰੇ ਆ ਯਾਰ, ਹਲ ਵਾਹੇ ਆ, ਟਰੈਕਟਰ ਚੱਲਦੇ ਆ, ਡੈਕ ਚੱਲਦੇ ਆ, ਨਜ਼ਾਰੇ ਬੱਚੇ ਲੈਂਦੇ ਆ ਯਾਰ। ਫਿਰ ਤੁਸੀਂ ਕਿੱਥੇ ਵਾਹੋਗੇ ਯਾਰ, ਇਹੋ ਜਿਹਾ ਕੁਛ ਕਿੱਥੇ ਕਰੋਗੇ? ਕਿੱਥੇ ਤੁਹਾਡੀਆਂ ਟਰਾਲੀਆਂ ਜਾਣਗੀਆਂ ਝੋਨੇ ਦੀਆਂ ਭਰੀਆਂ, ਕਣਕਾਂ ਦੀਆਂ ਭਰੀਆਂ? ਅੱਜ ਯਾਰ ਆਲੂ ਭਰਦੇ ਆ, ਕਿਧਰੇ ਕੁਛ ਕਰਦੇ ਆ, ਫਿਰ ਕੀ ਕਰੋਗੇ? ਫਿਰ ਡਾਵਾਂ ਡੋਲ ਹੋ ਜਾਓਗੇ, ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛਣੀ, ਨਾ ਰੋਂਦੇ ਨੂੰ ਕਿਸੇ ਨੇ ਬੁਲਾਉਣਾ, ਰੋਂਦੇ ਨੂੰ ਕਿਸੇ ਨੇ ਬੁਲਾਉਣਾ ਵੀ ਹੈ ਨਹੀਂ ਗਾ। ਹੁਣ ਤਾਂ ਕੋਈ ਨਾ ਕੋਈ ਆ ਕੇ ਫਕੀਰੀਆ ਖੜ੍ਹ ਹੀ ਜਾਂਦਾ ਇੱਕ ਦੂਜੇ ਦੇ ਮਗਰ ਵੀ ਕੋਈ ਗੱਲ ਨਹੀਂ, ਹੱਲਾ ਸ਼ੇਰੀ ਅਸੀਂ ਹੈਗੇ ਹਾਂ। ਜੇ ਬਾਹਰਲੇ ਬੱਚੇ ਆਪਣੀ ਸਹਾਇਤਾ ਕਰਦੇ ਆ, ਉਹ ਇਹਨਾਂ ਜ਼ਮੀਨਾਂ ਦਾ ਕਰਕੇ ਕਰਦੇ ਆ ਵੀ ਸਾਡੇ ਪੰਜਾਬੀ ਟਿਕੇ ਰਹੋ। ਉਹ ਵਿਚਾਰੇ ਕਸਰ ਨਹੀਂ ਛੱਡਦੇ ਕੋਈ। ਆਪਾਂ ਨੂੰ ਪੈਸਾ ਦੇਣ ਲੱਗੇ ਕੋਈ ਆਪਣੇ 'ਤੇ ਆਫਤ ਪੈ ਜਾਂਦੀ ਆ, ਕੋਈ ਬੰਦਾ ਬਿਮਾਰ ਹੋ ਜਾਂਦਾ, ਉਹ ਤੋਂ ਪੈਸਾ ਨਹੀਂ ਲੱਗਦਾ, ਆਪਾਂ ਸਿੱਧਾ ਫਿਰ ਉਹਨੂੰ ਵੀਡੀਓ ਪਾ ਦਿੰਦੇ ਹਾਂ ਬਾਹਰਲੇ ਬੱਚਿਆਂ ਨੂੰ ਵੀ ਆਹ ਸਾਡੇ ਇਹਦੀ ਮਦਦ ਕਰੋ, ਫੱਟ ਕਰ ਦਿੰਦੇ ਆ ਉਹਦੇ ਹੀ।
ਉਹ ਕਹਿੰਦੇ ਸਾਨੂੰ ਦੱਸੋ ਤਾਂ ਸਹੀ ਯਾਰ, ਪੰਜਾਬ 'ਚ ਕੋਈ ਦੁਖੀ ਆ ਸੁਖੀ, ਸਾਨੂੰ ਦੱਸੋ, ਅਸੀਂ ਉਹਦੀ ਮਦਦ ਕਰੀਏ, ਪਰ ਤੁਸੀਂ ਟਿਕੇ ਰਹੋ, ਜ਼ਮੀਨਾਂ ਨਾ ਆਪਦੀਆਂ ਦੇ ਦਿਓ, ਅਸੀਂ ਤੁਹਾਡੇ ਨਾਲ ਆ। ਬਾਹਰਲੇ ਜਿੰਨੇ ਬੱਚੇ ਸਾਰੇ ਆਪਣੇ ਨਾਲ ਆ। ਕਦੇ ਪੰਜਾਬ ਨੂੰ ਆਫਤ 'ਚ ਫਸਣ ਨਹੀਂ ਦਿੰਦੇ, ਫਾਹਾ ਨਹੀਂ ਲੈਣ ਦੇ। ਅੱਗੇ ਪਿੱਛੇ ਲੈ ਗਏ, ਲੈ ਗਏ ਜਿਹੜੇ ਲੈ ਗਏ। ਅੱਜ ਆਪਣੇ ਪੱਤਰਕਾਰ ਵੀਰ ਉਦੋਂ ਹੀ ਆ ਖੜ੍ਹਦੇ ਆ, ਉਦੋਂ ਹੀ ਬਾਹਰਲੇ ਦੇਸ਼ਾਂ ਨੂੰ ਪਾ ਦਿੰਦੇ ਆ ਆਪਣੇ ਵੀਡੀਓ ਵੀ ਆਹ ਬੰਦੇ ਦੇ ਅੱਗ ਲੱਗ ਗਈ, ਇਹਨੇ ਗੜੇ ਮਾਰ ਗਏ, ਇਹਦਾ ਐਂ ਹੋ ਗਿਆ, ਇਹ ਵਿਚਾਰੇ ਨੂੰ ਬਚਾ ਲਓ। ਉਹ ਥੋੜ੍ਹੇ ਥੋੜ੍ਹੇ ਉਦੋਂ ਅੰਦਰੋਂ ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ, ਕੋਈ ਕਿੰਨੇ ਕੋਈ ਕਿੰਨੇ ਘੱਲ ਦਿੰਦੇ ਆ। ਚਲੋ ਉਹ ਬੰਦੇ ਦਾ ਟਾਈਮ ਪਾਸ ਹੋ ਜਾਂਦਾ। ਚੱਲ ਇੰਨੇ ਨਾਲ ਗੌਰਮੈਂਟ, ਇੱਕ ਮਿੰਟ, ਆਪਾਂ ਨੂੰ ਕਿਸੇ ਗੌਰਮੈਂਟ ਨੇ ਗੜਿਆਂ ਦੇ ਜਲ ਆ ਗਿਆ ਆਪਣੇ ਰੋ ਆ ਗਏ ਪਿੱਛੇ ਅਤੇ ਉਹਦਾ ਪੈਸਾ ਦਿੱਤਾ ਕਿਸੇ ਨੂੰ? ਕਿੰਨੇ ਪਸ਼ੂ ਮਰੇ, ਕਿੰਨੀ ਤੂੜੀ ਗਈ, ਕਿੰਨੇ ਲੀੜੇ ਬਰਾਮਦ ਹੋਏ, ਕੰਧਾਂ ਟੁੱਟ ਗਈਆਂ, ਕੱਚੇ ਘਰ ਡਿੱਗ ਪਏ, ਦਿੱਤਾ ਕਿਸੇ ਨੇ ਚਾਰ ਆਨੇ ਆਪਾਂ ਨੂੰ? ਉਹਨਾਂ ਨੇ ਦਿੱਤੇ ਬਾਹਰਲਿਆਂ ਨੇ, ਉਹਨਾਂ ਨੇ ਘੱਲੇ ਆਪਾਂ ਨੂੰ ਬੇਅੰਤ ਪੈਸੇ, ਮੱਝਾਂ ਵੀ ਲੈ ਕੇ ਦਿੱਤੀਆਂ ਕਈਆਂ ਪਰਿਵਾਰਾਂ ਨੂੰ, ਰੇਹ ਦੀਆਂ ਬੋਰੀਆਂ ਦਿੱਤੀਆਂ, ਬੀਜਣ ਵਾਸਤੇ ਡੀਜ਼ਲ ਲੈ ਕੇ ਦਿੱਤਾ, ਪੈਲੀ ਤਿਆਰ ਕਰੋ, ਬਾਹੋ ਬੀਜੋ ਤੁਸੀਂ। ਜਿਹੜੀ ਕਰਾਉਣ ਵਾਲੀ ਵੇਖ ਆਪਣੇ ਕਿੰਨੇ ਕਿੰਨੇ ਟਰੈਕਟਰ ਜਾ ਕੇ ਕਰਾ ਕੇ ਆਏ ਆ ਉਹਨਾਂ ਪੈਲੀਆਂ ਨੂੰ, ਉਹ ਪੈਲੀਆਂ ਆਪਾਂ ਦੇਣ ਨੂੰ ਫਿਰਦੇ ਹਾਂ। ਕਿੰਨੇ ਟਰੈਕਟਰ ਜਦੋਂ ਦਰਿਆ ਨਾਲ ਮਿੱਟੀ ਚੜ੍ਹ ਗਈ, ਕਿਸੇ ਦੇ ਕੁਛ ਹੋ ਗਿਆ, ਕਿਸੇ ਦੇ ਕੁਛ ਹੋ ਗਿਆ, ਅਤੇ ਉਦੋਂ ਬਾਅਦ ਆਪਾਂ ਪੈਲੀ ਕਿੰਨੇ ਟਰੈਕਟਰ ਜਾਂਦੇ ਸੀ, ਪੰਜਾਹ ਪੰਜਾਹ ਟਰੈਕਟਰ ਹੋ ਜਾਂਦੇ ਸੀ ਜਾ ਕੇ ਉਹਦੇ ਖੇਤ 'ਚ, ਆਪੇ ਤੇਲ ਟੈਂਕੀਆਂ ਭਰ ਕੇ ਲੈ ਜਾਂਦੇ ਸੀ ਵੀ ਤੇਰੀ ਪੈਲੀ ਅਸੀਂ ਪੱਧਰ ਕਰਕੇ ਦਿੰਦੇ ਹਾਂ। ਮਗਰ ਹੀ ਕੰਪਿਊਟਰ ਕਰਾ ਵਾਲੇ ਫਿਰਦੇ ਹੁੰਦੇ ਸੀ। ਓਏ ਆਪਣਾ ਪੰਜਾਬ ਤਾਂ ਬਾਹਲਾ ਸੂਰਮਾ ਪੰਜਾਬ ਆ, ਉਹ ਸੂਰਮਾ ਪੰਜਾਬ। ਇੱਥੇ ਤਾਂ ਜਦੋਂ ਕੋਈ ਮਾੜਾ ਜਿਹਾ ਢਿੱਲਾ ਮੱਸਾ ਹੋ ਨਹੀਂ ਜਰਦੇ, ਉਹ ਕਹਿੰਦੇ ਸਾਡੇ ਪੰਜਾਬ ਨੂੰ ਬਸ ਇੰਨਾ ਤੁਸੀਂ ਰਹੀ ਚੱਲੋ ਯਾਰ, ਇੱਥੇ ਸਾਡਾ ਪੰਜਾਬ ਨੂੰ ਬਚਾ ਲਓ, ਅਸੀਂ ਤੁਹਾਡੇ ਕੋਲੇ ਆ ਜਾਂਦੇ ਹਾਂ ਯਾਰ, ਮਹੀਨਾ ਦੋ ਮਹੀਨੇ ਤੁਹਾਡੇ ਕੋਲੇ ਦਿਨ ਕੱਟੀ ਕਰ ਜਾਂਦੇ ਹਾਂ, ਆ ਕੇ ਫਿਰ ਜਾਂਦੇ ਹਾਂ ਪੰਜਾਬ 'ਚ। ਜਦੋਂ ਤੁਸੀਂ ਨਾ ਹੋਏ ਫਿਰ ਅਸੀਂ ਕਿਹਦੇ ਕੋਲੇ ਆਵਾਂਗੇ? ਉਹ ਵਿਚਾਰੇ ਬਾਹਰ ਬੈਠੇ ਰੋਈ ਜਾਂਦੇ ਆ ਯਾਰ ਜਦੋਂ ਇਹ ਗੱਲਾਂ ਚੱਲਦੀਆਂ ਜ਼ਮੀਨਾਂ ਦੀਆਂ। ਉਹਨਾਂ ਨਹੀਂ ਹੋਈ ਆਪਾਂ ਝਾਕ ਲਓ ਯਾਰ, ਆਪਣੇ ਬੱਚਿਆਂ ਨਹੀਂ, ਆਪਣੇ ਬਜ਼ੁਰਗਾਂ ਨੇ ਜਿਹੜੇ ਚਿਰਾਂ ਦੇ ਗਏ ਵੇ ਆ, ਉਹ ਪਛਤਾਉਂਦੇ ਆ। ਜਿਨ੍ਹਾਂ ਨੇ ਜ਼ਮੀਨਾਂ ਸਾਰੀਆਂ ਦੇਤੀਆਂ ਉਹ ਪਛਤਾਉਂਦੇ ਵੀ ਆ। ਉਹ ਕੀ ਕਰਨਗੇ ਵਿਚਾਰੇ, ਤਾਂ ਹੀ ਰੋਣਗੇ ਵੀ ਸਾਡੇ ਬੁੜਿਆਂ ਨੇ ਯਾਰ ਅਸੀਂ ਤਾਂ ਇਹਨਾਂ ਨੂੰ ਪੈਸਿਆਂ ਨਾਲ ਬਚਾਇਆ, ਅੱਗਾਂ ਲੱਗੀਆਂ ਤੋਂ ਵੀ ਦਿੱਤੇ ਆ, ਗੜੇ ਪਿਆਂ ਤੋਂ ਵੀ ਦਿੱਤੇ ਆ ਯਾਰ, ਜਲ ਆ ਗਿਆ, ਰੌ ਆ ਗਏ ਉਦੋਂ ਵੀ ਦਿੱਤੇ ਆ, ਇਹ ਤਾਂ ਯਾਰ ਫੇਰ ਨਹੀਂ ਹਟਦੇ, ਫੇਰ ਜ਼ਮੀਨਾਂ ਵੇਚੀ ਜਾਂਦੇ ਇੱਕ ਪੈਸਿਆਂ ਦੇ ਮਗਰ ਲੱਗ ਕੇ। ਪੈਸਾ ਇਕੱਲਾ ਕੰਮ ਨਹੀਂ ਆਉਂਦਾ ਹੁੰਦਾ ਮਿੱਤਰੋ, ਖਾਵਾਂਗੇ ਕੀ? ਇੱਟਾਂ ਵੀ ਤਾਂ ਹੀ ਖਾਵਾਂਗੇ, ਰੋੜੇ ਤਾਂ ਹੀ ਖਾਵਾਂਗੇ ਜੇ ਪੈਸੇ ਹੋਣਗੇ। ਪੈਸੇ ਤਾਂ ਇਹਨਾਂ ਨੇ ਫੇਰ ਲੈ ਜਾਣੇ ਆਪਾਂ ਤੋਂ, ਕਰਨਾ ਤਾਂ ਆਪਾਂ ਨੂੰ ਬੇਘਰ ਆ, ਰੜਕਦੇ ਆਪਾਂ ਅੱਖਾਂ ਦੇ ਵਿੱਚ।
ਕਿੰਨਾ ਨੁਕਸਾਨ ਹੋਈ ਜਾਂਦਾ ਪੰਜਾਬ ਦਾ ਪਾਸੇ ਆਸੇ ਦੀ, ਕਿਵੇਂ ਸ਼ੁਰਲੀਆਂ ਛੱਡ ਰਹੇ ਆ ਵਿੱਚ ਦੀ, ਵੀ ਕਿਵੇਂ ਲੜਨ ਆਪਸ ਵਿੱਚ ਮਰਨ। ਆਪਣੇ ਆਪਣੇ ਦੁਸ਼ਮਣ ਬਣਾਏ ਪਏ ਆ, ਇੱਕ ਦੂਜੇ ਦੇ ਵੈਰੀ ਬਣੇ ਪਏ ਆ। ਸਮਝੀਏ ਕੁਛ ਯਾਰ ਬਸ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।